ਇਸ ਗੱਲ ਦਾ ਸੰਕੇਤ ਹੈ ਕਿ ਤੁਸੀਂ ਖੇਡਾਂ ਨੂੰ ਵੀ ਪਿਆਰ ਕਰਦੇ ਹੋ ਖਿਡਾਰੀਆਂ ਨੂੰ ਵੀ ਪਿਆਰ ਕਰਦੇ ਹੋ ਔਰ ਤੁਸੀਂ ਪੰਜਾਬ ਨੂੰ ਵੀ ਪਿਆਰ ਕਰਦੇ ਹੋ ਕਿ ਪੰਜਾਬ ਜਿਹੜਾ ਉਹ ਦੁਬਾਰੇ ਰੰਗਲਾ ਪੰਜਾਬ ਬਣਨਾ ਚਾਹੀਦਾ ਸਾਨੂੰ ਪੰਜਾਬ ਨੂੰ ਪੰਜਾਬ ਹੀ ਬਣਾਉਣਾ ਪਊਗਾ ਕੈਲੀਫੋਰਨੀਆ ਲੰਡਨ ਪੈਰਿਸ ਨਹੀਂ ਬਣਾਉਣਾ ਸਾਨੂੰ ਤਾਂ ਸਾਡਾ ਗੁਰੂਆਂ ਦੇ ਨਾਂ ਤੇ ਵੱਸਣ ਵਾਲਾ ਪੰਜਾਬ ਚਾਹੀਦਾ ਸ਼ਹੀਦਾਂ ਦੇ ਨਾਂ ਤੇ ਵੱਸਣ ਵਾਲਾ ਪੰਜਾਬ ਚਾਹੀਦਾ ਕੋਈ ਕਹਿੰਦਾ ਕੈਲੀਫੋਰਨੀਆ ਬਣਾ ਦੇਂਗੇ ਕੋਈ ਕਹਿੰਦਾ ਲੰਡਨ ਬਣਾ ਦੇਂਗੇ ਕੋਈ ਕਹਿੰਦਾ ਪੈਰਿਸ ਬਣਾ ਦੇਂਗੇ ਸਾਨੂੰ ਨਹੀਂ ਚਾਹੀਦੇ ਸੰਤਾ ਸਾਡਾ ਪੰਜਾਬ ਹੀ ਮੋੜ ਦਿਓ ਜਿਹੜਾ ਕੁਸ਼ਤੀਆਂ ਲੜਦਾ ਸੀ ਕਬੱਡੀਆਂ ਖੇਡਦਾ ਸੀ ਜਰਨੈਲਾਂ ਕਰਨੈਲਾਂ ਫੌਜ ਦੇ ਜਰਨੈਲਾਂ ਕਰਨੈਲਾਂ ਵਾਸਤੇ ਮਸ਼ਹੂਰ ਹੁੰਦਾ ਸੀ ਸੰਤਾ ਪੰਜਾਬ ਮੋੜ ਦਿਓ ਬਰਬਾਦ ਕਰਕੇ ਰੱਖਤਾ ਇਹਨਾਂ ਨੇ ਪੰਜਾਬ ਨੂੰ ਜਵਾਨੀ ਨੂੰ ਸਰਕਾਰੀ ਗੱਡੀਆਂ 'ਚ ਚਿੱਟੇ ਚਿੱਟੇ ਦੀਆਂ ਪੁੜੀਆਂ ਜਾਂਦੀਆਂ ਸੀ ਪਹਿਲਾਂ ਪੁਲਿਸ ਨੂੰ ਫੋਨ ਚਲਾ ਜਾਂਦਾ ਸੀ ਆਹ ਨੰਬਰ ਦੀ ਗੱਡੀ ਨੂੰ ਕਿਸੇ ਨਾਕੇ ਤੇ ਰੋਕਣਾ ਨਹੀਂ ਇਹ ਸਮਾਨ ਲੈ ਕੇ ਚੱਲੀ ਐ ਸਮਾਨ ਕਾਹਦਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦਾ ਸਮਾਨ ਲਾਲ ਬੱਤੀ ਵਾਲੀਆਂ ਗੱਡੀਆਂ ਜਾਂਦਾ ਸੀ ਜੈਨੋਸਾਈਡ ਦੇ ਕੇਸ ਚੱਲਨੇ ਚਾਹੀਦੇ ਨਸਲ ਕੁਸ਼ੀਆਂ ਦੇ ਨਾਂ ਤੇ ਉਹ ਕਿੰਨੇ ਰਲੇ ਹੋਏ ਨੇ ਪਹਿਲਾਂ ਕਹਿੰਦੇ ਸੀ ਵੱਡੇ ਮਗਰਮੱਛਾਂ ਨੂੰ ਨਹੀਂ ਫੜਦੇ ਜਿਸ ਦਿਨ ਫੜ ਲਿਆ ਸਾਰੇ ਇਕੱਠੇ ਹੋ ਗਏ ਉਹਦੇ ਹੱਕ ਚ ਲੋਕਤੰਤਰ ਦੀ ਹੱਤਿਆ ਮਨੁੱਖੀ ਅਧਿਕਾਰਾਂ ਦਾ ਘਾਣ ਅੱਛਾ ਉਹੀ ਮਨੁੱਖ ਰਹਿ ਗਿਆ ਸੀ ਤਾਂ ਡੰਗਰੀਆਂ ਫਿਰ ਉਹੀ ਮਨੁੱਖ ਨੇ ਉਹਨੂੰ ਸਪੈਸ਼ਲ ਉਹ ਦਿਓ ਜੀ ਬੈਰ ਕੋ ਉਹਨੂੰ ਸਪੈਸ਼ਲ ਉਹ ਦਿਓ ਜੀ ਮਿਲਣ ਵਾਸਤੇ ਸਪੈਸ਼ਲ ਕਮਰੇ ਚ ਮਲਾਓ ਕੀ ਗੱਲ ਜੀ ਜਮਰੌਦ ਦਾ ਕਿਲਾ ਜਿੱਤ ਕੇ ਗਿਆ ਤੂੰ ਚਿੱਟੇ ਦੇ ਕੇਸ ਚੱਲਦੇ ਆ ਤੂੰ ਸਪੈਸ਼ਲ ਕਾਹਦਾ ਲਾਈਏ ਉਹਨ ਦੂਜੇ ਮੁਲਕਾਂ ਹੀ ਦੇਖੋ ਚਿੱਟੇ ਥੋੜਾ ਜਿਹਾ ਵੀ ਮਿਲ ਜੇ ਆ ਗਲਫ ਕੰਟਰੀ ਜਾਂ ਅਮਰੀਕਾ ਕੈਨੇਡਾ ਐਸਐਸਐਲ ਨੇ ਨਾ ਉਹ ਚ ਖੜਿਆ ਜਾਂਦਾ ਨਾ ਉਹ ਚ ਸੁੱਤਾ ਜਾਂਦਾ ਡਰੱਗ ਦੇ ਡੇੜੇ ਭਾਰੀ ਕੇਸ ਪਾਉਂਦੇ ਹੋ ਕਿਉਂਕਿ ਉਹ ਕਹਿੰਦੇ ਵੀ ਜੇ ਆਪ ਕੋਈ ਨਸ਼ਾ ਕਰਦਾ ਤਾਂ ਉਹ ਆਪਦੇ ਸਰੀਰ ਨੂੰ ਨੁਕਸਾਨ ਪਹੁੰਚਾ ਰਿਹਾ ਜੇ ਕੋਈ ਵੇਚਦਾ ਉਹ ਤਾਂ ਸਮਾਜ ਨੂੰ ਹੀ ਨੁਕਸਾਨ ਪਹੁੰਚਾ ਰਿਹਾ ਸਾਰੇ ਨੂੰ ਸੋ ਨਾਲ ਨਾਲ ਯੁੱਧ ਨਸ਼ਿਆਂ ਵਿਰੁੱਧ ਵੀ ਚੱਲ ਰਿਹਾਊਗਾ ਔਰ ਯੁੱਧ ਨਸ਼ਿਆਂ ਵਿਰੁੱਧ ਦਾ ਸਭ ਤੋਂ ਵਧੀਆ ਹੱਲ ਹੈ ਖੇਡ ਦੇ ਮੈਦਾਨ ਇੱਥੇ ਲਈਏ ਬੱਚਿਆਂ ਨੂੰ ਇੱਥੇ ਲਿਆ ਕੇ ਗੇਮਾਂ ਦਾ ਕੰਪੀਟੀਸ਼ਨ ਕਰਾਈਏ ਦੁੱਧ ਕਿਉ ਸਾਡੇ ਪੰਜਾਬ ਚ ਕਦੇ ਖਤਮ ਨਹੀਂ ਹੋ ਸਕਦਾ ਸਾਡੇ ਪੰਜਾਬ ਦੀਆਂ ਸਬਜ਼ੀਆਂ ਸਾਡੇ ਪੰਜਾਬ ਦੀ ਧਰਤੀ ਇੰਨੀ ਵਰਦਾਨ ਮਿਲਿਆ ਹੋਇਆ ਇਸ ਧਰਤੀ ਨੂੰ ਕਿ ਜੋ ਵੀ ਚੀਜ਼ ਜੋ ਵੀ ਬੀਜ ਸੁੱਟਦੇ ਹੋਗੇ ਉਗ ਪੈਂਦਾ ਸੋ ਇਸ ਕਰਕੇ ਅੱਜ ਦਾ ਦਿਨ ਕਾਫੀ ਮਹੱਤਵਪੂਰਨ ਹੈ ਕਿ ਸਾਡੇ ਬੱਚਿਆਂ ਨੂੰ ਖਾਸ ਤੌਰ ਤੇ ਇਸ ਇਲਾਕੇ ਦੇ ਬੱਚਿਆਂ ਤਾਂ ਬਹੁਤ ਮੱਲਾ ਮਾਰੀਆਂ ਹੋਈਆਂ ਆਈਆਂ ਕਬੱਡੀ ਦੇ ਵਿੱਚ ਅਸੀਂ ਮਾਲਵੇ ਦੀਆਂ ਟੀਮਾਂ ਜਿਹੜੀਆਂ ਔਰ ਨਾਲ ਨਾਲ ਬੌਕਸਿੰਗ ਜਿਹੜੀ ਹੈ ਉਹ ਵੀ ਇੱਧਰਲੇ ਪਾਸੇ ਹੈ ਹਾਕੀ ਜਲੰਧਰ ਵਾਲੇ ਪਾਸੇ ਹੈ ਸੰਸਾਰਪੁਰ ਮਿੱਠਾਪੁਰ ਫੁੱਟਬਾਲ ਮਾਲਾ ਮਾਲਪੁਰ ਵਾਲੇ ਪਾਸੇ ਹੈ ਗੜਸ਼ੰਕਰ ਵਾਲੇ ਪਾਸੇ ਹੁਸ਼ਿਆਰਪੁਰ ਉਧਰ ਫੁੱਟਬਾਲ ਖੇਡਦੇ ਆ ਸੋ ਆਪਣੇ ਬਹੁਤ ਸਾਰੇ ਚੈਪਟਰ ਨੇ ਪੰਜਾਬ ਦੇ ਹਿੱਸੇ ਜਿੱਥੇ ਕੋਈ ਖਾਸ ਗੇਮ ਮਸ਼ਹੂਰ ਹੈ ਅਸੀਂ ਉਹਨਾਂ ਗੇਮਾਂ ਦੇ ਗਰਾਊਂਡ ਬਣਾ ਕੇ ਉੱਥੇ ਉਹਨਾਂ ਗੇਮਾਂ ਦੇ ਕੋਚ ਦੇਵਾਂਗੇ ਤਾਂ ਕਿ ਜਿਹੜੇ ਜਿਹੜੇ ਇਲਾਕੇ 'ਚ ਜਿਹੜੀ ਗੇਮ ਦਾ ਕਲਚਰ ਹੈ ਉਹ ਗੇਮ ਪਰ ਫੁੱਲ ਤੌਰ ਤੇ ਹੋਵੇ ਉੱਥੇ ਇਹ ਇਹ ਪਿੰਡਾਂ ਵਾਲੇ ਸੋਚ ਸਕਦੇ ਆ ਗੱਲਾਂ ਉਹਨਾਂ ਨੂੰ ਕੀ ਪਤਾ ਹੈ ਵੀ ਇਹ ਕੀ ਹੁੰਦਾ ਹੈ ਉਹ ਕਹਿੰਦੇ ਕੋਈ ਜਿੱਤਿਆ ਸੀਗਾ ਪਿੰਡ ਚੋਂ ਕਿਤੋਂ ਵੋਟਾਂ ਚ ਉਹਨੂੰ ਖੇਡ ਮੰਤਰੀ ਬਣਾਤਾ ਉਹਨੂੰ ਖੇਡਾਂ ਬਾਰੇ ਪਤਾ ਹੀ ਕੱਖ ਨਹੀਂ ਸੀ ਫੁੱਟਬਾਲ ਦੇ ਮੈਚ ਦੇ ਵਿੱਚ ਚੀਫ ਗੈਸਟ ਬਣਾ ਕੇ ਲੈ ਗਏ ਫੁੱਟਬਾਲ ਦਾ ਮੈਚ ਚੱਲੀ ਜਾਵੇ ਇੱਧਰ ਨੂੰ ਜਾਣ ਕਰ ਇੱਧਰ ਨੂੰ 10 15 ਮਿੰਟਾਂ ਬਾਅਦ ਕਹਿੰਦਾ ਵੀ ਕਿਉਂ ਲੱਤਾਂ ਮਾਰੀ ਜਾਂਦੇ ਬਾਲ ਦੇ ਠੁੱਡੇ ਕਿਉਂ ਮਾਰੀ ਜਾਂਦੇ ਆ ਉਹ ਨਾਲ ਬੈਠਾ ਸੀ ਅਫਸਰ ਕੋਈ ਉਹ ਕਹਿੰਦਾ ਸਰ ਗੋਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਕਹਿੰਦਾ ਯਾਰ ਬੁੱਧੂ ਬਣਾਉਂਦੇ ਹੋ ਮੈਂ ਮਨਿਸਟਰ ਹਾਂ ਇਤੋਂ ਵੱਧ ਗੋਲ ਕੀ ਹੋਊਗੀ ਬਹੁਤ ਗੋਲ ਹੋਊਗੀ ਤਾਂ ਬਾਲ ਤਾਂ ਜਮਾ ਗੋਲ ਹੈ ਤੂੰ ਕਿਉਂ ਇਹਨੂੰ ਹਟਾਓ ਇਹਨਾਂ ਨੂੰ ਕਿਉਂ ਬਚਾਉਂਦਾ ਟਾਈਮ ਉਹ ਕਹਿੰਦੇ ਨਹੀਂ ਜੀ ਉਹ ਗੋਲ ਹੁੰਦਾ ਜੀ ਉਹਦੇ ਵਿੱਚ ਜਾਂਦੇ ਤੂੰ ਗੋਲ ਹੁੰਦਾ ਤੇ ਜਦੋਂ ਇਨਾਮ ਵੰਡੇ ਇਨਾਮ ਵੰਡ ਕੇ ਕਹਿੰਦਾ ਅੱਜ ਮੈਨੂੰ ਬੜਾ ਦੁੱਖ ਹੋਇਆ ਸਾਡੇ ਦੇਸ਼ ਦੇ 22 ਖਿਡਾਰੀਆਂ ਕੋਲ ਇੱਕ ਗੇਮ ਹੈ ਇੱਕ ਬੋਲ ਹੈ 22 ਖਿਡਾਰੀ ਕਹਿੰਦਾ ਬਾਲ ਇੱਕ ਕੋਈ ਗੱਲ ਨਹੀਂ ਹਜੇ ਖਜ਼ਾਨਾ ਖਾਲੀ ਹੈ ਕਹਿੰਦਾ ਹਜੇ ਥੋੜਾ ਜਿਹਾ ਘਾਟੇ 'ਚ ਚੱਲ ਰਿਹਾ ਬਸ ਕਹਿੰਦਾ ਤੁਸੀਂ ਉਹ ਦਿਨ ਦੂਰ ਨਹੀਂ ਹੁਣ 2 ਸਾਲ ਸਾਨੂੰ ਹੋਰ ਚੱਲਣ ਲੈਣੋ 2 ਦਿਨ 2 ਸਾਲਾਂ ਬਾਅਦ ਕਹਿੰਦਾ ਹਰੇ ਖਿਡਾਰੀ ਕੋਲ ਆਪਣੀ ਆਪਣੀ ਬਾਲ ਹੋਇਆ ਕਰੂ ਐਵੇਂ ਲੜਨ ਦੀ ਲੋੜ ਹੀ ਨਹੀਂ ਇੱਕ ਦੂਜੇ ਨਾਲ ਆ ਆ ਤਾਂ ਸਾਡੇ ਮੰਤਰੀ ਰਹੇ ਨੇ ਸਵਿਸ਼ ਕਰਕੇ ਮੈਂ ਫੇਰ ਕਹਿੰਨਾ ਕਿ ਸਪੈਸ਼ਲਿਸਟ ਲੋਕਾਂ ਦੀ ਡਿਊਟੀ ਲੱਗਣੀ ਚਾਹੀਦੀ ਹੈ ਚਾਹੇ ਉਹ ਥਲੈਟਿਕਸ ਤੇ ਚਾਹੇ ਉਹ ਖੇਡਾਂ ਤੇ ਚਾਹੇ ਉਹ ਇੰਡਸਟਰੀ ਤੇ ਜਿਹੜੇ ਉਹ ਉਸ ਚੀਜ਼ ਬਾਰੇ ਜਾਣਦੇ ਨੇ ਜਿਨ੍ਹਾਂ ਨੂੰ ਉਹਦੇ ਉਹਦੇ ਬਾਰੇ ਪਤਾ ਹੈ ਜੇ ਉਹ ਮੈਡੀਕਲ ਚ ਹੋਵੇ ਨਾ ਉਹੀ ਪਹਿਲਾ ਕਹਾਵਤ ਹੁੰਦੀ ਸੀ ਕਿ ਮਾੜਾ ਡਾਕਟਰ ਜਿਹੜਾ ਉਹ ਜਾਨ ਨੂੰ ਖਤਰਾ ਪੈਦਾ ਕਰ ਦਿੰਦਾ ਜਦੋਂ ਪਤਾ ਹੀ ਨਹੀਂ ਕੋਈ ਟ੍ਰੇਨਿੰਗ ਹੀ ਨਹੀਂ ਸੋ ਅਸੀਂ ਉਹਨਾਂ ਚੋਂ ਨਿਕਲੇ ਹੋਏ ਆ ਅੱਜ ਕਲਚਰਾਣੀ ਵਾਲਿਓ ਮੈਂ ਮੈਂ ਗੱਲ ਕਰ ਰਿਹਾ ਸੀ ਕੇਜਰੀਵਾਲ ਸਾਹਿਬ ਨਾਲ ਮੈਂ ਕਹਾਂ ਜੀ ਵਕਤ ਦੇਖ ਲੋ ਕਿੰਨੀ ਵੱਡੀ ਚੀਜ਼ ਐ ਡਰੀਏ ਮਹਾਰਾਜ ਤੋਂ ਇਹ ਵਕਤ ਬਹੁਤ ਵੱਡੀ ਚੀਜ਼ ਐ ਇਹ ਰਾਜਾਂ ਤੋਂ ਭੀਖ ਮੰਗਾ ਦਿੰਦਾ ਇਹ ਵਕਤ ਭਖਾਰੀਆਂ ਦੇ ਸਿਰ ਤੇ ਤਾਜ ਟਕਾ ਦਿੰਦਾ ਇਹ ਵਕਤ ਇਸੇ ਕਾਲਚਰਾਣੀ ਵਾਲੀ ਮੰਡੀ 'ਚ ਇਹੀ ਹੈਲੀਕਾਪਟਰ ਉਤਰਦਾ ਸੀ ਪਰ ਵਿੱਚੋਂ ਕੋਈ ਹੋਰ ਉਤਰਦਾ ਸੀ ਤੇ ਪਬਲਿਕ ਨੇ ਐਸਾ ਪਲਟਾ ਮਾਰਿਆ ਹੈ ਹੈਲੀਕਾਪਟਰ ਵੀ ਉਹੀ ਐ ਤੇ ਮੰਡੀ ਵੀ ਉਹੀ ਐ ਪਰ ਹੁਣ ਉਹ ਹੈਲੀਕਾਪਟਰ ਨੂੰ ਦੇਖ ਕੇ ਅੰਦਰ ਵੜਦੇ ਐ ਵੀ ਯਾਰ ਉਤੋਂ ਦੀ ਗੇੜਾ ਜਾਨਾ ਦੇ ਜਾਣ ਕਿਤੇ ਐਵੇਂ ਮਿਣ ਜਾਂਦੇ ਨੇ ਉਤੋਂ ਹੀ ਇਹ ਕੁਦਰਤ ਐ ਮੇਰਾ ਇਚ ਕੋਈ ਕਸੂਰ ਨਹੀਂ ਇਹ ਤਾਂ ਪਬਲਿਕ ਐ ਜੀ ਲੋਕਾਂ ਦਾ ਤੁਹਾਡਾ ਪਿਆਰ ਐ ਜਿਹਦੇ ਕਰਕੇ ਉੱਡੇ ਫਿਰਦੇ ਆ ਤੁਹਾਡਾ ਪਿਆਰ ਐ ਜਿਹੜਾ ਸਾਨੂੰ ਥੱਕਣ ਨਹੀਂ ਦਿੰਦਾ ਤੁਹਾਡਾ ਪਿਆਰ ਐ ਜਿਹੜਾ ਸਾਨੂੰ ਕੰਮ ਕਰਨ ਵਾਸਤੇ ਪ੍ਰੇਰਦਾ ਰਹਿੰਦਾ ਜੇ ਨਜ਼ਰ ਤੁਸੀਂ ਸਾਡੇ ਨਾਲੋਂ ਸਾਨੂੰ ਕੋਈ ਖਤਰਾ ਨਹੀਂ ਨੜੇ ਸਾਨੂੰ ਖਤਰਾ ਕਹਦਾ ਹੋਊਗਾ ਜਿੱਥੋਂ ਆਏ ਆ ਉਦੋਂ ਥੱਲੇ ਤਾਂ ਜਾ ਹੀ ਨਹੀਂ ਸਕਦੇ 20 25 25 ਫੁੱਟ ਡੂੰਘੇ ਬੋਰ ਦੇ ਟੋਆਾਂ ਚ ਆਏ ਆ ਜੀ ਉਦੋਂ ਥੱਲੇ ਤਾਂ ਪਾਣੀ ਹੀ ਆ ਫਿਰ ਹੁਣ ਪਰ ਹਾਂ ਜਦੋਂ ਆਗੇ ਬਾਹਰ ਨਿਕਲੇ ਤਾਂ ਫਿਰ ਇਹੀ ਦਿਲ 'ਚ ਹੈਗਾ ਹਰੇਕ ਧੜਕਣ ਤੋਂ ਬਾਅਦ ਕਿ ਪੰਜਾਬ ਦੇ ਕੰਮ ਆ ਜੀਏ ਪੰਜਾਬੀਆਂ ਦੇ ਕੰਮ ਆ ਜੀਏ ਕੋਈ ਇਹੋ ਜਿਹਾ ਪੈਨ ਚਲਾ ਦਈਏ ਕਿ ਬੱਚਿਆਂ ਨੂੰ ਰੋਜ਼ਗਾਰ ਮਿਲ ਜੇ 55000 ਤੋਂ ਵੱਧ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ 55000 ਤੋਂ ਬਿਨਾਂ ਕਿਸਪਾਰਿਸ਼ ਤੋਂ ਬਿਨਾਂ ਕਿਸੇ ਰਿਸ਼ਵਤ ਤੋਂ ਔਰ ਹਰ ਰੋਜ਼ ਨਵੀਂ-ਨਵੀਂ ਸਕੀਮਾਂ 195000 ਕਿਲੋਮੀਟਰ ਸੜਕਾਂ ਪਿੰਡਾਂ ਦੀਆਂ ਕੋਈ ਸੜਕਾਂ ਚੌੜੀਆਂ ਹੋਣਗੀਆਂ ਕੁਝ ਦੀ ਰਿਪੇਅਰ ਹੋਊਗੀ ਕੁਝ ਨਵੀਆਂ ਬਣਣਗੀਆਂ 195000 ਸੜਕਾਂ ਜਿਹੜੀਆਂ ਉਹ ਬਣ ਕੇ ਤਿਆਰ ਹੋਣਗੀਆਂ ਬਿਜਲੀ ਦਿਨੇ ਆਉਂਦੀ ਹੈ ਨਾ ਫਿਰ ਹੁਣ ਮੋਟਰਾਂ ਵਾਲੀ ਦਿਨੇ ਆਉਂਦੀ ਹੈ ਆਉਂਦੇ ਵੀ ਦਾਦਾ 12 12 ਘੰਟੇ ਆ ਮੈਨੂੰ ਪਤਾ ਐਸ ਗੱਲ ਦਾ ਕਿ 2 ਘੰਟੇ ਦੇ ਦੋ ਘੰਟਾ ਵਿੱਚੋਂ ਕੱਢ ਦੋ ਖਾਲ ਮਰ ਜਾਂਦਾ ਹੁਣਾਂ ਨੂੰ ਖਾਲ ਦਾ ਹੀ ਨਹੀਂ ਪਤਾ ਜਦੋਂ ਉਹਨਾਂ ਨੂੰ ਕੀ ਪਤਾ ਵੀ ਖਾਲ ਕੀ ਹੁੰਦਾ ਨੱਕਾ ਕੀ ਹੁੰਦਾ ਕੁਝ ਨਹੀਂ ਪਤਾ ਮੋਗਾ ਕੀ ਹੁੰਦਾ ਉਹ ਜਿੰਨਾਂ ਦੇ ਖੇਤਾਂ 'ਚ ਨਹਿਰਾਂ ਮੁੱਕ ਜਾਣ ਉਹਨਾਂ ਨੂੰ ਕੀ ਪਤਾ ਮੋਗਿਆਂ ਦਾ ਯਾਰ ਕੀ ਹੁੰਦਾ ਮੋਗਾ ਤਾਂ ਚੱਕਣਾ ਮੋਗਾ ਨੀਵਾ ਕਰਨਾ ਕੁਝ ਨਹੀਂ ਪਤਾ ਇਹਨਾਂ ਨੂੰ ਇਹ ਤਾਂ ਉਹਨਾਂ ਨੂੰ ਪਤਾ ਜਿੰਨਾਂ ਨੇ ਜਿਹੜੇ ਕੱਸੀਆਂ ਤੇ ਬਾਰੀਆਂ ਲਾਉਂਦੇ ਰਹੇ ਨੇ 12 ਵਜੇ ਤੋਂ ਲੈ ਕੇ 1:20 ਮਿੰਟ ਤੱਕ ਤੇਰੀ ਐ ਭਾਈ 1 ਵਜੇ 21 ਮਿੰਟ ਨਹੀਂ ਹੋਣ ਦਿੰਦਾ ਅਗਲਾ ਗੰਡਾਸਾ ਲਿਆਉਂਦਾ ਨਾਲ ਕਹੀ ਦੇ ਗਾਹਾਂ ਆ ਲਾਗਲਾ ਮੂਰਲਾ ਜਿਹਨੇ ਪਾਣੀ ਵੱਢਣਾ ਹੁੰਦਾ ਵੀ 1 ਮਿੰਟ ਵੀ ਜੇ ਵੱਧ ਹੋ ਗਿਆ ਕਤਲ ਕਰ ਦਿੰਦੇ ਇੱਥੇ ਐਨੀ ਪਾਣੀ ਦੀ ਵੈਲਿਊ ਸਾਡੀ ਕੱਸੀਆਂ ਦਾ ਪਾਣੀ ਕਿਸੇ ਨੇ ਵੇਖਿਆ ਹੀ ਨਹੀਂ ਹੋਣ ਲਿਆਂਦਾ ਟੇਲਾਂ ਤੱਕ ਸੋ ਇਸ ਕਰਕੇ ਹਰ ਧੜਕਣ ਦੇ ਵਿੱਚ ਪੰਜਾਬ ਧੜਕਦਾ ਹੈ ਹਰ ਇੱਕ ਧੜਕਣ ਦੇ ਵਿੱਚ ਪੰਜਾਬੀ ਧੜਕਦੇ ਨੇ ਮੈਂ ਤਾਂ ਜੇ ਹਰੇਕ ਸਾਹ ਤੋਂ ਬਾਅਦ ਵੀ ਤੁਹਾਡਾ ਧੰਨਵਾਦ ਕਰਨ ਲੱਗ ਜਾਂ ਤਾ ਵੀ ਕਈ ਜਨਮ ਲੈਣੇ ਪੈਣਗੇ ਤੁਹਾਡਾ ਪਿਆਰ ਦਾ ਕਰਜ਼ਾ ਲਾਉਣ ਵਾਸਤੇ ਸੋ ਜਿਉਂਦੇ ਵਸਦੇ ਰਹੋ ਤਰੱਕੀਆਂ ਕਰੋ ਔਰ ਦੇਸ਼ ਦਾ ਸੂਬੇ ਦਾ ਨਾਮ ਰੋਸ਼ਨ ਕਰੋ ਇੰਨੇ ਪਿਆਰ ਨਾਲ ਸਤਿਕਾਰ ਨਾਲ ਤੁਸੀਂ ਮੈਨੂੰ ਸੁਣਿਆ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਤੇ ਨਾਲ ਇੱਕ ਗੱਲ ਇਹ ਵੀ ਕਹਿਣਾ ਕਿ ਸਾਡੀ ਧਰਤੀ ਜਿਹੜੀ ਆ ਉਹ ਵੱਖਰੀ ਐ ਸਾਡੀ ਮਿਹਨਤੀ ਕੌਮ ਐ ਸਾਡੀ ਤੇ ਅਸੀਂ ਜਾਂਦਾ ਫਿਰ 20 ਕਿਲੋਮੀਟਰ ਦੇ ਰੇਡੀਅਸ 'ਚ ساری ਜ਼ਿੰਦਗੀ ਕੱਢ ਦਿੰਨੇ ਆ ਭੂਆ ਵੀ 20 ਕਿਲੋਮੀਟਰ ਤੇ ਵਾਈ ਹੈ ਨਾਨਕੇ ਵੀ 10 ਕਿਲੋਮੀਟਰ ਤੇ ਨੇ ਇਧਰੋਂ ਮਾਸੜ ਹੋਰੀ ਵੀ ਇਧਰ ਹੀ ਨੇ ਬਸਾਰਾ ਸਾਰੀਆਂ ਰਿਸ਼ਤੇਦਾਰੀਆਂ 20 ਕਿਲੋਮੀਟਰ 'ਚ ਜੇ ਬਾਹਰ ਨਿਕਲ ਜੀਏ ਫਿਰ ਟੌਪ ਦੀ ਪੋਜੀਸ਼ਨ ਤੋਂ ਨੰਬਰ 1 ਦੀ ਪੋਜੀਸ਼ਨ ਤੋਂ ਕੱਢ ਸਾਨੂੰ ਕੋਈ ਪੋਜੀਸ਼ਨ ਪਸੰਦ ਨਹੀਂ ਸੋ ਪੰਜਾਬੀ ਉਹ ਇਸੇ ਸਪੇਟ ਨੂੰ ਇਸੇ ਜਜ਼ਬੇ ਨੂੰ ਇਸੇ ਇਰਾਦਿਆਂ ਨੂੰ ਕਾਇਮ ਰੱਖਣਾ ਹੈ ਬਹੁਤ ਬਹੁਤ ਧੰਨਵਾਦ